ਪੁੜੀ ਰੋਲ ਸਰ ਦੇਸ਼ ਦੇ ਕੇਂਦਰੀ ਰਾਜ ਮੰਤਰੀ ਰੇਲਵੇ ਡਿਪਾਰਟਮੈਂਟ ਦੇ ਸਦਾ ਨੀਤ ਸਿੰਘ ਮਿੱਟੂ ਜੀ ਨੂੰ ਮਿਲ ਕੇ ਆਇਆ ਮਾਈਕ ਇਤਨਾ ਉੱਪਰ ਕਿਉਂ ਲੈ ਜਾ ਰਹੇ ਹੋ ਯਾਰ ਔਰ ਮੇਰੀ ਮੀਟਿੰਗ ਜਿਹੜੀ ਉਹਨਾਂ ਦੇ ਨਾਲ ਬਹੁਤ ਵਧੀਆ ਹੋਈ ਬੜੀਆਂ ਖੁੱਲ ਕੇ ਗੱਲਾਂ ਹੋਈਆਂ ਔਰ ਦੋ ਜਿਹੜੇ ਇਸ਼ੂ ਸੀ ਕਿ ਮੈਂ ਲੈ ਕੇ ਆਇਆ ਸੀਗਾ ਮੇਰਾ ਜਿਹੜਾ ਵਿਧਾਨ ਸਭਾ ਹਲਕਾ ਅਮਸਰ ਦੇ ਵਿੱਚ ਅਜਨਾਲਾ ਬਿਲਕੁਲ ਬਾਰਡਰ ਦੇ ਉੱਤੇ ਆ ਉਹਦਾ 라ਵੀਦ ਆ ਉਹਦੇ ਨਾਲ ਲੱਗਦਾ ਅਗਲੇ ਪਾਸੇ ਜਿਹੜਾ ਪਾਕਿਸਤਾਨ ਹੈ ਉਹ ਅਸੀਂ ਅਜ ਨਾਲੇ ਦੇ ਲੋਕ ਜਿਹੜੇ ਸਾਡੇ ਕੋਲ ਕੋਈ ਇੰਡਸਟਰੀ ਨਹੀਂ ਗਈ ਸਾਡੇ ਕੋਲ ਕੋਈ ਚੰਗੀਆਂ ਐਜੂਕੇਸ਼ਨ ਸਸਤਾਵਾਂ ਨਹੀਂ ਗਈਆਂ ਕਿਉਂਕਿ ਅਸੀਂ ਬਾਰਡਰ ਤੇ ਆ ਤੇ ਅਸੀਂ ਰੇਲਵੇ ਦੇ ਨਾਲ ਜੁੜ ਨਹੀਂ ਸਕੇ ਸਾਡਾ ਲਿੰਕ ਜਿਹੜਾ ਰੇਲਵੇ ਦੇ ਨਾਲ ਜੁੜ ਕੇ ਜਿਹੜਾ ਦੇਸ਼ ਦੇ ਨਾਲ ਬਣਨਾ ਸੀਗਾ ਉਹ ਹੁਣ ਤੱਕ ਬਣ ਨਹੀਂ ਸਕਿਆ ਸੋ ਮੈਂ ਬਿੱਟੂ ਜੀ ਨੂੰ ਬੇਨਤੀ ਕੀਤੀ ਕਿ ਇੱਕ ਤੇ ਸਾਡਾ ਜਿਹੜਾ ਜਦੋਂ ਹਿੰਦ ਪਾਕ ਜਿਹੜਾ ਇੱਕ ਦੇਸ਼ ਸੀਗਾ ਉਸ ਸਮੇਂ ਅਜਨਾਲੇ ਤੋਂ ਅੱਗੇ ਇੱਕ ਬੱਲਰਵਾਲ ਕਸਬਾ ਅਵਾਸਿਕ ਮਦਾਦੀ ਦਾ ਉਹ ਕਸਬਾ ਔਰ ਉਹ ਕਸਬਾ ਜਿਹੜਾ ਬੜਾ ਉਸ ਸਮੇਂ ਵਪਾਰਕ ਕੇਂਦਰ ਸੀਗਾ ਵਪਾਰੀਆਂ ਦਾ ਘਟ ਸੀਗਾ ਉੱਥੋਂ ਤੱਕ ਮੈਂ ਇਹਨਾਂ ਨੂੰ ਕਿਹਾ ਕਿ ਰੇਲਵੇ ਲਾਈਨ ਜਿਹੜੀ ਬਣਾਈ ਜਾਵੇ ਅੰਮ੍ਰਿਤਸਰ ਤੋਂ ਅਜਨਾਲਾ ਬੱਲਰਵਾਲ ਰੇਲਵੇ ਲਾਈਨ ਪੜਾਈ ਜਾਵੇ ਤਾਂ ਜੋ ਬਾਰਡਰ ਦੇ ਉੱਤੇ ਅਦਜੋਗ ਲੱ ਸਕੇ ਬਾਰਡਰ ਦੇ ਉੱਤੇ ਬਾਸਮਤੀ ਜਿਹੜੀ 라ਵੀ ਦੇ ਕੰਡੇ ਦੇ ਉੱਤੇ ਸਾਡਾ ਸਭ ਤੋਂ ਜ਼ਿਆਦਾ ਸਾਡੀ ਜ਼ਮੀਨ ਕਣਕ ਪੈਦਾ ਕਰਦੀ ਹੈ ਸਾਡੀ ਜ਼ਮੀਨ ਜਿਹੜਾ ਸਭ ਤੋਂ ਜ਼ਿਆਦਾ ਝੋਨਾ ਪੈਦਾ ਕਰਦੀ ਹੈ ਸਭ ਤੋਂ ਜ਼ਿਆਦਾ ਗੰਨਾ ਪੈਦਾ ਕਰਦੀ ਹੈ ਸਭ ਤੋਂ ਜ਼ਿਆਦਾ ਦੁੱਧ ਪੈਦਾ ਕਰਦੀ ਹੈ ਜਿਹੜੀ ਵੀ ਚੀਜ਼ ਅਸੀਂ ਬੀਜਦੇ ਹਾਂ ਸਬਜ਼ੀਆਂ ਪੈਦਾ ਕਰਦੀਆਂ ਤੇ ਅਸੀਂ ਇਸ ਕਰਕੇ ਮਾਲ ਖਾ ਜਾਂਦੇ ਹਾਂ ਕਿ ਅਸੀਂ ਰੇਲਵੇ ਦੇ ਦਹੀਂ ਬਲਤ ਸਾਡੇ ਜਿਹੜੇ ਸਹੂਲਤਾਂ ਮਿਲਦੀਆਂ ਉਹ ਸਾਨੂੰ ਹੁਣ ਤੱਕ ਨਹੀਂ ਮਿਲੀਆਂ ਸੋ ਉਹਨਾਂ ਨੇ ਮੰਨਿਆ ਉਹਨਾਂ ਦੇ ਅਫਸਰ ਜਿਹੜੇ ਸੱਦਿਆ ਸੀਗਾ ਉਹਨਾਂ ਨੂੰ ਕਿਹਾ ਕਿ ਇਹਦੇ ਤੇ ਤੁਸੀਂ ਸ਼ੁਰੂ ਕਰੋ ਕਿ ਆਪਾਂ ਵਕਈ ਦੂਜਾ ਜਿਹੜਾ ਕਿਉਂਕਿ ਬਾਰਡਰ ਹੈ ਦੇਸ਼ ਦੀ ਸੱਖਿਆ ਦਾ ਸਵਾਲ ਹੈ ਸਾਡੇ ਪੀਐਸਐਫ ਦੇ ਜਵਾਨ ਪੈਦਾ ਮਿਲਟਰੀ ਫੋਰਸਸ ਸਾਡੀ ਫੌਜ ਜਿਹੜੀ ਹੈ ਉੱਥੇ ਲੱਗੀ ਹੁੰਦੀ ਹੈ ਤਾਂ ਉਹਨਾਂ ਦੇ ਵੀ ਸ ajo ਸਮਾਨ ਢੋਣ ਵਾਸਤੇ ਕੋਈ ਰਸਤਾ ਨਹੀਂ ਕਰ ਉਹ ਵੀ ਜਦੋਂ ਕਿਤੇ ਔਖਾ ਟਾਈਮ ਆਉਂਦਾ ਜਦੋਂ ਦੇਸ਼ ਲਈ ਲੋਡ ਪੈਂਦੀ ਹੈ ਉਹਨਾਂ ਨੂੰ ਉਹ ਬੜਾ ਔਖਾ ਉੱਥੋਂ ਤੱਕ ਉਹਨਾਂ ਲਈ ਵੀ ਜਾਣਾ ਹੋ ਜਾਂਦਾ ਸੋ ਦੇਸ਼ ਦੀ ਰੱਖਿਆ ਨੂੰ ਮੁੱਖ ਰੱਖ ਕੇ ਸਾਡੇ ਅਧਿయోగਾਂ ਨੂੰ ਸਾਡੀ ਐਜੂਕੇਸ਼ਨ ਨੂੰ ਸਾਡੇ ਮੈਡੀਕਲ ਸਹੂਲਤਾਂ ਨੂੰ ਸਾਡੀਆਂ ਸਾਰੀਆਂ ਹੀ ਬਨੇ ਆਦੀ ਲੋੜਾਂ ਨੂੰ ਬੁਖ ਖਾ ਕੇ ਸਾਨੂੰ ਰੇਲਵੇ ਦੇ ਨਾਲ ਜਿਹੜਾ ਜੋੜਿਆ ਜਾਵੇ ਉਹ ਗੱਲ ਬੇਦੀ ਉਹਨਾਂ ਨੇ ਮੰਨੀ ਆ। ਦੂਜੀ ਮੈਂ ਉਹਨਾਂ ਨੂੰ ਕਿਹਾ ਕਿ ਜਿਹੜਾ ਵਿਧਾਨ ਸਭਾ ਲਕਾਈ ਨਾਲੇ ਤਾਂ ਇੱਕ ਕਸਬਾ ਰਮਦਾਸ ਹੈ ਜਿਹੜਾ ਦੇਰ ਬਾਬਾ ਨਾਨਕ ਦੇ ਬਿਲਕੁਲ ਨਾਲ ਹੈ ਕਰਤਾਰਪੁਰ ਸਾਹਿਬ ਦੇ ਬਿਲਕੁਲ ਲੱਗੇ ਆ। ਸਾਡੇ ਮਤਲਬ ਜਿਹੜੇ ਹਰਮੰਦਰ ਸਾਹਿਬ ਦੇ ਪਹਿਲੇ ਹੈੱਡ ਗ੍ਰੰਥੀ ਬਾਬਾ ਬੁੱਢਾ ਸਾਹਿਬ ਉਹਨਾਂ ਦਾ ਅੰਤਿਮ ਸਥਾਨ ਹੈ ਉਹਦੇ ਉੱਥੇ ਬਹੁਤ ਵੱਡਾ ਸਾਲ ਬਾਅਦ ਮੇਲਾ ਲੱਗਦਾ ਉਦਾਂ ਵੀ ਰੋਜ਼ ਹਜ਼ਾਰਾਂ ਲੋਕ ਉੱਥੇ ਮੱਥਾ ਟਿਕਣ ਜਾਂਦੇ ਆ ਹੁਣ ਵੀ ਆ 21 22 23 ਦੇ ਲੱਗੇ ਉਹ ਮੇਲਾ ਹੋਊਗਾ ਔਰ ਲੱਖਾਂ ਲੋਕ ਆਉਣਗੇ ਉੱਥੇ ਰੇਲਵੇ ਸਟੇਸ਼ਨ ਜਿਹੜੀ ਡੇੜਾ ਬਾਬਾ ਨਾਨਕ ਕੰਮਤ ਸਾਹਿਬ ਰੇਲ ਚੱਲਦੀ ਆ ਉਹਦਾ ਬੰਦਾ ਰੇਲਵੇ ਸਟੇਸ਼ਨ ਜਿਹੜਾ ਉਹ ਖਰਾਬ ਹੋ ਗਿਆ ਡਿੱਗ ਪਿਆ ਕਿਸਾਬ ਦਾ ਬਿਲਕੁਲ ਇੱਕ ਮੈਂ ਉਹਨਾਂ ਨੂੰ ਉਹ ਕਿਹਾ ਕਿ ਬਾਬਾ ਬੁੱਢਾ ਸਾਹਿਬ ਜੀ ਦੇ ਨਾਂ ਦੇ ਉੱਤੇ ਉਹ ਰੇਲਵੇ ਸਟੇਸ਼ਨ ਜਿਹੜਾ ਉਹ ਬਣਾਇਆ ਜਾਵੇ ਉਹ ਵੀ ਉਹਨਾਂ ਨੇ ਸਦਾਨਤਕ ਕਮਜੂਰੀ ਜਿਹੜੀ ਦਿੱਤੀ ਕਿ ਇਹ ਤਾਂ ਬਣਾਵਾਂਗੇ ਉਹਦੇ ਇਥੋਂ ਤੱਕ ਉਹਨਾਂ ਦੇ ਅਫਸਰਾਂ ਨੇ ਉਹਨਾਂ ਦੇ ਕਿਹਾ ਕਿ ਅਗਲੇ 6 ਮਹੀਨਿਆਂ ਦੇ ਵਿੱਚ ਇਹਨੂੰ ਜਿਹੜਾ ਕੰਪਲੀਟ ਕਰਾਂਗੇ ਇੱਕ ਮੈਂ ਉਹਨਾਂ ਨੂੰ ਕਿਹਾ ਕਿ ਜਿਹੜੀ ਇਹ ਰੇਲ ਜਾਂਦੀ ਹੈ ਡੇ ਦਾ ਬਾਬਾ ਨਾਨਕ ਇਹਦੇ ਨਾਲ ਜਿਹੜਾ ਤੁਸੀਂ ਏਸੀ ਕੋਚ ਜਿਹੜੇ ਉਹ ਲਾਏ ਜਾਣ ਕਿਉਂਕਿ ਜਿਹੜੇ ਲੋਕ ਬੰਬਈ ਜਾਂ ਜਿਹੜੇ ਬਾਦਲੇ ਦੂਜੇ ਸਟੇਟਾਂ ਤੋਂ ਜਾਂਦੇ ਆ ਟ੍ਰੇਨ ਦੇ ਥ्रू ਅੰਮ੍ਰਿਤਸਰ ਕਪਤਾਲਪੁਰ ਜਾਣਾ ਚਾਹੁੰਦੇ ਆ ਉਹਨਾਂ ਨੂੰ ਇਸ ਰੇਲ ਦੇ ਵਿੱਚ ਸਹੂਲਤ ਮਿਲੇ ਕਿਉਂਕਿ ਰੇਲ ਡੇ ਦਾ ਬਾਬਾ ਨਾਨਕ ਜਾਂਦੀ ਆ ਇਦੇ ਨਾਲ ਇੱਕ ਐਸਸੀ ਕੋਚ ਜਿਹੜਾ ਲਾਇਆ ਜਾਵੇ ਉਦੋਂ ਦੇ ਟਾਈਮ ਜਿਹੜੇ ਆ ਉਹ 4 ਟਾਈਮ ਦਿਹਾੜੀ ਤੇ ਜਾਂਦੀ ਉਹਦੇ ਮੈਂ ਟਾਈਮ ਇੰਦਾਂ ਨੂੰ ਕਿਹਾ ਕਿ 6 ਟਾਈਮ ਟਟੋ-ਕਟ ਜਿਹੜੇ ਉਹ ਕੀਤੇ ਜਾਣ ਔਰ ਇੱਕ ਉਹਦਾ ਵੇਕਾ ਬਿਲਕੁਲ ਅਮਰਸਾ ਬਾਈਪਾਸ ਦੇ ਉੱਤੇ ਆ ਉੱਥੋਂ ਤੱਕ ਉਹ ਟ੍ਰੇਨ ਆਉਂਦੀ ਇੱਕ ਟਾਈਮ ਉਹਦਾ ਅਮਰਸਾ ਰੇਲਵੇ ਸਟੇਸ਼ਨ ਤੱਕ ਆਉਂਦਾ ਇੱਕ ਮੈਂ ਉਹ ਇੰਦਾਂ ਨੂੰ ਕਿਹਾ ਕਿ ਉਹਦੇ ਸਾਦੇ ਤੇ ਸਾਦੇ ਟਾਈਮ ਜਿਹੜਿਆ ਉਹਨੂੰ ਅਮਰਸਾ ਰੇਲਵੇ ਸਟੇਸ਼ਨ ਤੱਕ ਜੋੜਿਆ ਜਾਵੇ ਤਾਂ ਜੋ ਜਿਹੜੇ ਲੋਕਾਂ ਨੇ ਦਿੱਲੀ ਜਾਣ ਲਈ ਦੂਜੀਆਂ ਬੁੱਧੇ ਸੂਬਿਆਂ ਦੀ ਬਾਤ ਜਾਣ ਲਈ ਟ੍ਰੇਨਾਂ ਫੜਨੀਆਂ ਉਹ ਲੋਕਾਂ ਨੂੰ ਸਿੱਧਾ ਮਤਲਬ ਜਿਹੜਾ ਉੱਥੋਂ ਤੱਕ ਉਹ ਟ੍ਰੇਨ ਆਉਣੀ ਚਾਹੀਦੀ ਉਹ ਵੀ ਗੱਲ ਉਹਨਾਂ ਨੇ ਮੇਰੀ ਮੰਨ ਲਈ ਕਿ ਬਿਲਕੁਲ ਤੁਸੀਂ ਤੁਹਾਡੀ ਮੰਗ ਹੈ ਕਿ 5 ਕਿਲੋਮੀਟਰ ਪਿੱਛੇ ਟ੍ਰੇਨ ਕੋ ਖੜੋ ਜਾਂਦੀ ਹੈ ਸੋ ਇਹ ਮੰਗਾ ਮੈਂ ਲੈ ਕੇ ਆਇਆ ਸੀਗਾ ਮੈਂ ਬਿੱਟੂ ਜੀ ਦਾ ਬੜਾ ਧੰਨਵਾਦੀ ਹਾਂ ਕਿ ਉਹਨਾਂ ਨੇ ਮੇਰਾ ਬਹੁਤ ਹੀ ਧਿਆਨ ਦੇ ਨਾਲ ਗੱਲ ਸੁਣੀ ਆ ਉਹਨਾਂ ਨੂੰ ਮੈਂ ਇਹ ਵੀ ਦੱਸਿਆ ਕਿ ਬੀਤੇ ਕੱਲ ਹੀ ਸਾਡੇ ਮਾਨਯੋਗ ਬਖਵੰਤੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਰਮਦਾਸ ਜੀ ਦੀ ਬਾਬਾ ਬੁੱਢਾ ਸਾਹਿਬ ਜੀ ਦਾ ਜਿਹੜਾ ਕਾਰ ਹੈ ਉਹਦੇ 40 ਫੇਰੇ ਸ਼ਹਿਰ ਦੇ 4 ਜਿਹੜੇ ਘੇਟ ਬਾਬਾ ਜੀ ਦੇ ਨਾਂ ਦੇ ਉੱਤੇ ਬਣਾਉਂਦੇ ਸਾਨੂੰ ਪੈਸੇ ਜਿਹੜੇ ਦਿੱਤੇ ਆ ਸੋ ਕੱਲ ਸੀਐਮ ਸਾਹਿਬ ਨੇ ਕਿਰਪਾ ਕੀਤੀ ਆ ਉਹ ਅੱਜ ਬਿੱਟੂ ਜੀ ਦੇ ਬਲਜ ਕੇਂਦਰੀ ਮੰਤਰੀ ਜੀ ਨੇ ਜਿਹੜਾ ਉਹ ਕਹਿਆ ਕਿ ਅਸੀਂ ਰੇਲਵੇ ਸਟੇਸ਼ਨ ਬਣਾਵਾਂਗੇ ਸੋ ਮੈਂ ਸਮਝਦਾ ਕਿ ਅਸੀਂ ਅਜ ਨਾਲੇ ਵਾਲੇ ਸਾਡੇ ਸਾਦਾ ਡੇਲਾ ਬਾਬਾ ਨਾਨਕ ਗਰਦਾਸ ਪੋਸਾ ਦਾ ਜਿੱਦਾਂ ਬਾਬਾ ਬੁੱਢਾ ਸਾਹਿਬ ਜੀ ਦੇ ਦਰਸ਼ਨ ਕਰਦਾ ਆਉਂਦਾ ਸਭ ਲਈ ਬੀਤੇ ਕੱਲ ਤੇ ਅੱਜ ਦਾ ਦਿਨ ਜਿਹੜਾ ਬੜਾ ਇਤਿਹਾਸਕ ਦਿਨ ਆ ਕਿ ਦੋਵੇਂ ਦਿਨਾਂ ਦੇ ਵਿੱਚ ਹੀ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਅੱਜ ਕਿੰਦਰੀ ਮੰਤਰੀ ਸਾਹਿਬ ਨੇ ਜਿਹੜਾ ਸਾਡੀਆਂ ਮੰਗਾਂ ਜੜੀਆਂ ਮੰਦੀਆਂ ਮੈਂ ਉਹਨਾਂ ਦਾ ਧੰਨਵਾਦ ਕਰਦਾ ਉਹਨਾਂ ਨੇ ਬੜਾ ਲੰਮਾ ਟਾਈਮ ਦਿੱਤਾ ਧੰਨਵਾਦ ਕਰਦਾ ਕਿ ਉਹ ਤਾਂ ਪੂਰੇ ਗੌਰ ਦੇ ਨਾਲ ਸੁਣੀਆਂ ਦੋ ਜਲਦੀ ਇਹਨਾਂ ਮੰਗਾਂ ਜਿਹੜਾ ਉਹ ਪੂਰਾ ਕਰਦੇ ਤਾਲੀਵਾਲ ਜੀ ਇੱਕ ਰਾਜਨੀਤਿਕ ਪ੍ਰਸ਼ਨ ਪੁੱਛਣਾ ਚਾਹਣਗੇ ਆਪਸੇ